ਰਤਨੁ ਤਿਆਗਿ ਕਉਡੀ ਸੰਗਿ ਰਚੈ ॥ ਸਾਚੁ ਛੋਡਿ ਝੂਠ ਸੰਗਿ ਮਚੈ ॥ ਜੋ ਛਡਨਾ ਸੋ ਅਸਥਿਰੁ ਕਰਿ ਮਾਨੈ ॥ ਜੋ ਹੋਵਨੁ ਸੋ ਦੂਰਿ ਪਰਾਨੈ ॥ ਛੋਡਿ ਜਾਇ ਤਿਸ ਕਾ ਸ੍ਰਮੁ ਕਰੈ ॥ ਸੰਗਿ ਸਹਾਈ ਤਿਸੁ ਪਰਹਰੈ ॥ ਚੰਦਨ ਲੇਪੁ ਉਤਾਰੈ ਧੋਇ ॥ ਗਰਦਬ ਪ੍ਰੀਤਿ ਭਸਮ ਸੰਗਿ ਹੋਇ ॥ ਅੰਧ ਕੂਪ ਮਹਿ ਪਤਿਤ ਬਿਕਰਾਲ ॥ ਨਾਨਕ ਕਾਢਿ ਲੇਹੁ ਪ੍ਰਭ ਦਇਆਲ ॥ ਰਤਨੁ ਤਿਆਗਿ ਕਉਡੀ ਸੰਗਿ ਰਚੈ ॥ ਸਾਚੁ ਛੋਡਿ ਝੂਠ ਸੰਗਿ ਮਚੈ ॥ ਜੋ ਛਡਨਾ ਸੋ ਅਸਥਿਰੁ ਕਰਿ ਮਾਨੈ ॥ ਜੋ ਹੋਵਨੁ ਸੋ ਦੂਰਿ ਪਰਾਨੈ ॥ ਛੋਡਿ ਜਾਇ ਤਿਸ ਕਾ ਸ੍ਰਮੁ ਕਰੈ ॥ ਸੰਗਿ ਸਹਾਈ ਤਿਸੁ ਪਰਹਰੈ ॥ ਚੰਦਨ ਲੇਪੁ ਉਤਾਰੈ ਧੋਇ ॥ ਗਰਦਬ ਪ੍ਰੀਤਿ ਭਸਮ ਸੰਗਿ ਹੋਇ ॥ ਅੰਧ ਕੂਪ ਮਹਿ ਪਤਿਤ ਬਿਕਰਾਲ ॥ ਨਾਨਕ ਕਾਢਿ ਲੇਹੁ ਪ੍ਰਭ ਦਇਆਲ ॥ ਅੰਧ ਕੂਪ ਮਹਿ ਪਤਿਤ ਬਿਕਰਾਲ ॥ ਨਾਨਕ ਕਾਢਿ ਲੇਹੁ ਪ੍ਰਭ ਦਇਆਲ ॥ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ। ਰਤਨ ਤਿਆਗਿ ਕਉਡੀ ਸੰਗਿ ਰਚੈ ॥ ਸਾਚੁ ਛੋਡਿ ਝੂਠ ਸੰਗਿ ਮਚੈ ॥ ਆਪਣਾ ਜੋ ਇਨਸਾਨੀ ਸੁਭਾਅ ਹੈ ਨਾ, ਆਪਣੀ ਜੋ ਮੱਤ ਹੁੰਦੀ ਹੈ, ਉਹ ਬੜੀ ਖੋਟੀ ਹੁੰਦੀ ਹੈ। ਉਹਨੂੰ ਖਰੇ ਖੋਟੇ ਦਾ ਬਿਲਕੁਲ ਕੁਝ ਨਹੀਂ ਗਿਆਨ ਹੁੰਦਾ। ਇੰਨਾ ਕੀਮਤੀ ਜਿਹੜਾ ਜੀਵਨ ਰਤਨ ਹੈ, ਉਹਨੂੰ ਛੱਡ ਦਿੰਦਾ ਬੰਦਾ ਤੇ ਕੌਡੀਆਂ ਵਰਗੀਆਂ ਚੀਜ਼ਾਂ ਦੇ ਮਗਰ ਤੁਰ ਪੈਂਦਾ। ਸੱਚ ਨੂੰ ਛੱਡ ਦਿੰਦਾ, ਸਾਚ ਛੋੜ ਜਿਹੜਾ ਝੂਠ ਹੈ, ਜਿਵੇਂ ਦਰਖਤ ਦੀ ਛਾਇਆ ਹੈ, ਬਸ ਉਸ ਛਾਇਆ ਮਾਇਆ ਦੇ ਮਗਰ ਸਾਰਾ ਜੀਵਨ ਗਵਾ ਦਿੰਦਾ। ਜੋ ਛੱਡਣਾ ਸੋ ਅਸਥਿਰ ਕਰ ਮਾਨੇ। ਜਿਹੜੀ ਤੇ ਚੀਜ਼ ਛੱਡ ਜਾਣੀ ਹੈ ਨਾ, ਉਹਨੂੰ ਤਾਂ ਕਹਿੰਦੇ ਤਾਂ ਪੱਕੀ ਆ ਵੀ ਇਹਨੂੰ ਪਕੜ ਕੇ ਰੱਖੋ। ਜੋ ਹੋਵਨ ਸੋ ਦੂਰ ਪਰਾਨੇ। ਜੋ ਜੀਵਨ ਦੀਆਂ ਸੱਚਾਈਆਂ ਵੀ ਮੌਤ ਵੀ ਆਉਣੀ ਹੈ, ਬੁਢਾਪਾ ਵੀ ਆਉਣਾ, ਉਹਨੂੰ ਤਾਂ ਕਹਿੰਦਾ ਕਦੇ ਨਹੀਂ ਆਉਣਾ, ਉਹ ਦੂਰ ਕਰਕੇ ਜਾਣ ਦਾ ਬਹੁਤ ਦੂਰ ਪਿਆ ਹਲੇ। ਛੋੜ ਜਾਏ ਤਿਸ ਕਾ ਸ਼ਰਮ ਕਰੇ। ਜਿਹੜਾ ਕੋਈ ਛੱਡ ਜਾਣਾ, ਉਹਦੇ ਲਈ ਬੜੀਆਂ ਮਿਹਨਤਾਂ ਕਰਦਾ, ਪਸੀਨੇ ਬਹਾ ਦਿੰਦਾ। ਸੰਗ ਸਹਾਈ ਤਿਸ ਪਰਹਰੇ। ਜਿਹੜੀ ਆਤਮਾ ਦੀ ਖੁਰਾਕ ਹੈ ਨਾ, ਪ੍ਰਭੂ ਦਾ ਨਾਮ, ਉਹਨੂੰ ਨਹੀਂ ਜਪ ਕੇ ਖੁਸ਼, ਨਾ ਉਹਨੂੰ ਸੁਣ ਕੇ ਖੁਸ਼।
ਚੰਦਨ ਲੇਪ ਉਤਾਰੇ ਧੋਇ, ਗਰਧਬ ਪ੍ਰੀਤ ਭਸਮ ਸੰਗ ਹੋਇ। ਗਧੇ ਨੂੰ ਕੀ ਪਤਾ ਚੰਦਨ ਕੀ ਹੁੰਦਾ, ਚੰਦਨ ਦੀ ਸਮੈਲ ਕੀ ਹੁੰਦੀ ਹੈ। ਗਧੇ ਦੇ ਚੰਦਨ ਲਾ ਦਿਆਂਗੇ, ਉਹਨੂੰ ਕੀ ਪਤਾ, ਉਹਨੇ ਤਾਂ ਫੇਰ ਭਸਮ ਦੇ ਵਿੱਚ ਹੀ ਰੁਲ ਜਾਣਾ। ਇਸ ਤਰ੍ਹਾਂ ਆਪਣੀ ਮੱਤ ਇੰਨੀ ਖੋਟੀ ਹੁੰਦੀ ਆ, ਬਸ ਵਧੀਆ ਚੀਜ਼ ਨੂੰ ਤਾਂ ਛੱਡ ਦਿੰਦੇ ਪਾਸੇ। ਚੰਦਨ ਵਰਗਾ ਲੇਪ ਆਪਾਂ ਧੋ ਦੇਣਾ ਤੇ ਗੰਦ ਮੰਦ ਜਿਹੜਾ ਹੁੰਦਾ ਨਾ, ਉਹਦੇ ਨਾਲ ਹੀ ਆਪਣਾ ਪਿਆਰ ਪੈਂਦਾ, ਕਿਉਂਕਿ ਮੱਤ ਹੀ ਖੋਟੀ ਹੁੰਦੀ ਹੈ, ਅਗਿਆਨਤਾ ਹੁੰਦੀ ਹੈ ਨਾ। ਅੰਧਕੂਪ ਮਹਿ ਪਤਿਤ ਬਿਕਰਾਲ, ਇਸ ਅਗਿਆਨਤਾ ਦੇ ਖੂਹ ਦੇ ਵਿੱਚ ਆਪਾਂ ਡਿੱਗੇ ਪਏ ਹੁੰਦੇ ਹਾਂ। ਤੇ ਅਰਦਾਸ ਕਰੀਏ, ਨਾਨਕ ਕਾਢ ਲਿਓ ਪ੍ਰਭ ਦਿਆਲ, ਹੇ ਪ੍ਰਭੂ ਤੁਸੀਂ ਦਿਆਲੂ ਹੋ, ਸਾਡੇ ਅੰਦਰ ਪ੍ਰਕਾਸ਼ ਕਰੋ ਗਿਆਨ ਦਾ ਤੇ ਸਾਨੂੰ ਸਾਡੀ ਬਾਂਹ ਤੋਂ ਸਾਨੂੰ ਪਕੜ ਕੇ ਸਾਡਾ ਉਧਾਰ ਕਰੋ। ਅੰਧਕੂਪ ਮੈਂ ਪਤਿਤ ਬਿਕਰਾਲ, ਨਾਨਕ ਕਾਢ ਲਿਓ ਪ੍ਰਭ ਦਿਆਲ। ਸਾਨੂੰ ਇਸ ਅਗਿਆਨਤਾ ਦੇ ਹਨੇਰੇ ਖੂਹ ਚੋਂ ਕੱਢੋ ਹੇ ਪ੍ਰਭੂ। ਇਸ ਤਰ੍ਹਾਂ ਤੁਹਾਡੇ ਅੱਗੇ ਅਰਦਾਸ ਹੈ। ਇਹ ਸੀ ਅੱਜ ਦਾ ਸ਼ਬਦ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ, ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।